ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। 18 ਤਰੀਕ ਨੂੰ ਸ਼ਹਿਰ 'ਚ ਮੇਅਰ ਦੇ ਚੋਣਾਂ ਨੂੰ ਲੈ ਕੇ ਅੱਜ ਤਿੰਨਾਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਕਰ ਦਿੱਤੀ ਹੈ। ਤੁਹਾਨੂੰ ਦੱਸਦੇ ਹਾਂ, ਸਭ ਤੋਂ ਪਹਿਲਾਂ congress ਨੇ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਕੀਤੀ ਸੀਗੀ। ਜਸਬੀਰ ਬੰਟੀ ਹੈ ਜਿਹੜੇ ਉਮੀਦਵਾਰ ਪਦ ਤੇ ਮੇਅਰ ਦੇ ਵੱਲੋਂ ਖੜੇ ਹੋ ਰਹੇ ਹੈ ਤੇ ਗੁਰਪ੍ਰੀਤ ਗੱਬੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨਿਰਮਲਾ। ਤੇ ਦੂਜੀ ਗੱਲ, ਉਸ ਤੋਂ ਬਾਅਦ aap ਨੇ ਵੀ ਆਪਣੇ ਉਮੀਦਵਾਰ ਦੀ ਘੋਸ਼ਣਾ ਕੀਤੀ। aap ਵੱਲੋਂ ਕੁਲਦੀਪ ਟੀਟਾ mayor, Neha senior deputy mayor, Poonam deputy mayor. ਤੇ ਜੇ bjp ਦੀ ਗੱਲ ਕੀਤੀ ਜਾਵੇ ਤਾਂ Manoj Sonkar mayor, senior deputy mayor Kuljit Sandhu ਤੇ ਡਿਪਟੀ ਮੇਅਰ ਰਜਿੰਦਰ ਸ਼ਰਮਾ। ਤੁਹਾਨੂੰ ਥੋੜ੍ਹੀ ਦੇਰ ਤੱਕ ਦੱਸ ਦਿੰਦੇ ਹਾਂ ਤੁਹਾਨੂੰ ਕਿ ਇੱਕ ਜਿਹੜੇ ਹੈ ਆਪਣਾ bjp ਦੇ ਜਿਹੜੇ ਕੌਂਸਲਰ ਸੀਗੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਗੁਰਸ਼ਰਨ ਕਾਲਾ। ਤੇ ਤੁਹਾਨੂੰ ਦੱਸ ਦਈਏ, bjp ਨੂੰ ਇਹ ਵੱਡਾ ਝਟਕਾ ਲੱਗਿਆ ਹੈ। ਲੇਕਿਨ ਦੂਜੇ ਪਾਸੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਵੀ ਕਿਸੇ ਵੱਲੋਂ ਗੁਰਚਰਨ ਕਾਲਾ ਨੂੰ ਕਿਡਨੈਪ ਕਰ ਲਿਆ ਗਿਆ ਹੈ ਤੇ ਉਹਨੂੰ ਲਗਾਤਾਰ ਧਮਕਾਇਆ ਜਾ ਰਿਹਾ ਹੈ। ਹਾਲਾਂਕਿ ਇਹਨਾਂ ਦਾ ਗੁਰਚਰਨ ਕਾਲਾ ਦਾ ਬੇਟਾ ਕੁਝ ਦੇਰ ਪਹਿਲਾਂ ਹੀ ਮੀਡੀਆ ਸਾਹਮਣੇ ਆਇਆ ਤੇ ਜਿਹਨੇ ਦੱਸਿਆ ਵੀ ਉਹਦੀ ਫਾਦਰ ਨਾਲ ਕੋਈ ਗੱਲ ਨਹੀਂ ਹੋਈ, ਉਹਦੇ ਫਾਦਰ ਨੂੰ ਕਿਡਨੈਪ ਕਰ ਲਿਆ ਗਿਆ ਹੈ ਦੂਜੀ ਪਾਰਟੀ ਵੱਲੋਂ। ਲੇਕਿਨ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ bjp ਨਹੀਂ ਛੱਡੀ ਹੈ। ਤੇ ਹੁਣ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਗਈ ਹੈ, ਪੁਲਿਸ ਨੇ ਮਾਮਲੇ 'ਚ ਡੀਡੀਆਰ ਦਰਜ ਕਰ ਦਿੱਤੀ ਗਈ ਹੈ। ਹੁਣ ਉਹਨਾਂ ਦੇ ਸਾਹਮਣੇ ਆਉਣ ਤੋਂ ਬਾਅਦ ਹੀ ਕਲੀਅਰ ਪਤਾ ਚੱਲ ਪਾਏਗਾ ਕਿ ਉਹਨਾਂ ਨੇ aap ਜੁਆਇਨ ਕੀਤੀ ਹੈ ਕਿ ਨਹੀਂ ਕੀਤੀ ਹੈ। ਲੇਕਿਨ ਇੱਕ ਪਾਸੇ ਉਹਨਾਂ ਦੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਨ੍ਹਾਂ 'ਚ ਉਹ ਖੁਦ ਆਪ ਕਹਿ ਰਹੇ ਆ ਵੀ ਮੈਂ ਕਿਸੇ ਦੇ ਦਬਾਅ 'ਚ ਨਹੀਂ ਆ ਤੇ ਮੈਂ ਆਮ ਆਦਮੀ ਜੁਆਇਨ ਕਰ ਲਈ ਗਈ ਹੈ। ਹੁਣ 18 ਤਰੀਕ ਨੂੰ ਮੇਅਰ ਦੇ ਚੋਣ ਹੈ ਤੇ ਉਸ ਦਿਨ ਹੀ ਪਤਾ ਚੱਲ ਪਾਏਗਾ ਕਿ ਮੇਅਰ ਦਾ ਜਿਹੜਾ ਹੈ ਤਾਜ ਉਹ ਕਿਸ ਪਾਰਟੀ ਦੇ ਸਿਰ ਤੇ ਸਜੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। 18 ਤਰੀਕ ਨੂੰ ਸ਼ਹਿਰ 'ਚ ਮੇਅਰ ਦੇ ਚੋਣਾਂ ਨੂੰ ਲੈ ਕੇ ਅੱਜ ਤਿੰਨਾਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਕਰ ਦਿੱਤੀ ਹੈ। ਤੁਹਾਨੂੰ ਦੱਸਦੇ ਹਾਂ, ਸਭ ਤੋਂ ਪਹਿਲਾਂ congress ਨੇ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਕੀਤੀ ਸੀਗੀ। ਜਸਬੀਰ ਬੰਟੀ ਹੈ ਜਿਹੜੇ ਉਮੀਦਵਾਰ ਪਦ ਤੇ ਮੇਅਰ ਦੇ ਵੱਲੋਂ ਖੜੇ ਹੋ ਰਹੇ ਹੈ ਤੇ ਗੁਰਪ੍ਰੀਤ ਗੱਬੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨਿਰਮਲਾ। ਤੇ ਦੂਜੀ ਗੱਲ, ਉਸ ਤੋਂ ਬਾਅਦ aap ਨੇ ਵੀ ਆਪਣੇ ਉਮੀਦਵਾਰ ਦੀ ਘੋਸ਼ਣਾ ਕੀਤੀ। aap ਵੱਲੋਂ ਕੁਲਦੀਪ ਟੀਟਾ mayor, Neha senior deputy mayor, Poonam deputy mayor. ਤੇ ਜੇ bjp ਦੀ ਗੱਲ ਕੀਤੀ ਜਾਵੇ ਤਾਂ Manoj Sonkar mayor, senior deputy mayor Kuljit Sandhu ਤੇ ਡਿਪਟੀ ਮੇਅਰ ਰਜਿੰਦਰ ਸ਼ਰਮਾ। ਤੁਹਾਨੂੰ ਥੋੜ੍ਹੀ ਦੇਰ ਤੱਕ ਦੱਸ ਦਿੰਦੇ ਹਾਂ ਤੁਹਾਨੂੰ ਕਿ ਇੱਕ ਜਿਹੜੇ ਹੈ ਆਪਣਾ bjp ਦੇ ਜਿਹੜੇ ਕੌਂਸਲਰ ਸੀਗੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਗੁਰਸ਼ਰਨ ਕਾਲਾ। ਤੇ ਤੁਹਾਨੂੰ ਦੱਸ ਦਈਏ, bjp ਨੂੰ ਇਹ ਵੱਡਾ ਝਟਕਾ ਲੱਗਿਆ ਹੈ। ਲੇਕਿਨ ਦੂਜੇ ਪਾਸੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਵੀ ਕਿਸੇ ਵੱਲੋਂ ਗੁਰਚਰਨ ਕਾਲਾ ਨੂੰ ਕਿਡਨੈਪ ਕਰ ਲਿਆ ਗਿਆ ਹੈ ਤੇ ਉਹਨੂੰ ਲਗਾਤਾਰ ਧਮਕਾਇਆ ਜਾ ਰਿਹਾ ਹੈ। ਹਾਲਾਂਕਿ ਇਹਨਾਂ ਦਾ ਗੁਰਚਰਨ ਕਾਲਾ ਦਾ ਬੇਟਾ ਕੁਝ ਦੇਰ ਪਹਿਲਾਂ ਹੀ ਮੀਡੀਆ ਸਾਹਮਣੇ ਆਇਆ ਤੇ ਜਿਹਨੇ ਦੱਸਿਆ ਵੀ ਉਹਦੀ ਫਾਦਰ ਨਾਲ ਕੋਈ ਗੱਲ ਨਹੀਂ ਹੋਈ, ਉਹਦੇ ਫਾਦਰ ਨੂੰ ਕਿਡਨੈਪ ਕਰ ਲਿਆ ਗਿਆ ਹੈ ਦੂਜੀ ਪਾਰਟੀ ਵੱਲੋਂ। ਲੇਕਿਨ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ bjp ਨਹੀਂ ਛੱਡੀ ਹੈ। ਤੇ ਹੁਣ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਗਈ ਹੈ, ਪੁਲਿਸ ਨੇ ਮਾਮਲੇ 'ਚ ਡੀਡੀਆਰ ਦਰਜ ਕਰ ਦਿੱਤੀ ਗਈ ਹੈ। ਹੁਣ ਉਹਨਾਂ ਦੇ ਸਾਹਮਣੇ ਆਉਣ ਤੋਂ ਬਾਅਦ ਹੀ ਕਲੀਅਰ ਪਤਾ ਚੱਲ ਪਾਏਗਾ ਕਿ ਉਹਨਾਂ ਨੇ aap ਜੁਆਇਨ ਕੀਤੀ ਹੈ ਕਿ ਨਹੀਂ ਕੀਤੀ ਹੈ। ਲੇਕਿਨ ਇੱਕ ਪਾਸੇ ਉਹਨਾਂ ਦੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਨ੍ਹਾਂ 'ਚ ਉਹ ਖੁਦ ਆਪ ਕਹਿ ਰਹੇ ਆ ਵੀ ਮੈਂ ਕਿਸੇ ਦੇ ਦਬਾਅ 'ਚ ਨਹੀਂ ਆ ਤੇ ਮੈਂ ਆਮ ਆਦਮੀ ਜੁਆਇਨ ਕਰ ਲਈ ਗਈ ਹੈ। ਹੁਣ 18 ਤਰੀਕ ਨੂੰ ਮੇਅਰ ਦੇ ਚੋਣ ਹੈ ਤੇ ਉਸ ਦਿਨ ਹੀ ਪਤਾ ਚੱਲ ਪਾਏਗਾ ਕਿ ਮੇਅਰ ਦਾ ਜਿਹੜਾ ਹੈ ਤਾਜ ਉਹ ਕਿਸ ਪਾਰਟੀ ਦੇ ਸਿਰ ਤੇ ਸਜੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV.